ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਫਸੋਸ ਦੇ ਦਿਨ ਦੇ ਵਿੱਚ ਗੁਰਮੀਤ ਸਿੰਘ ਕਾਲੇ ਦੇ ਘਰ ਬੈਠੇ ਹਾਂ। ਉਹਨਾਂ ਦੀ ਮਾਤਾ ਨੂੰ ਮੈਂ ਮਿਲਿਆ, ਉਹਨਾਂ ਦੀ ਧੀ ਨੂੰ ਮੈਂ ਮਿਲਿਆ, ਉਹਨਾਂ ਦੇ ਪਾਪਾ ਨੂੰ ਮੈਂ ਮਿਲਿਆ ਤੇ ਸੈਂਕੜੇ ਹੋਰ ਜਿਹੜੀਆਂ ਬੀਬੀਆਂ ਇੱਥੇ ਅਫਸੋਸ ਕਰਨ ਆਈਆਂ ਉਹਨਾਂ ਨੂੰ ਮਿਲਿਆ। ਤੇ ਇਹ ਜਿਹੜਾ ਪੁਲਿਸ ਨੇ ਗੁਰਮੀਤ ਸਿੰਘ ਨੂੰ ਫੇਕ ਐਨਕਾਊਂਟਰ ਇੱਕ ਫੜ ਕੇ ਮਾਰ ਦੇਣਾ, ਅਸੀਂ ਸਮਝਦੇ ਸੀਗੇ ਕਿ ਇਹ ਰਵਾਇਤ ਹੁਣ ਚਲੀ ਗਈ ਹੈ। ਜਦੋਂ ਸਿੱਖਾਂ ਦਾ ਆਜ਼ਾਦੀ ਦਾ ਯੁੱਧ ਸੀ ਉਦੋਂ ਫੜ ਕੇ ਸਿੱਖਾਂ ਨੂੰ ਮਾਰਿਆ ਜਾਂਦਾ ਸੀਗਾ, ਪਰ ਜਿਹੜੇ ਗੁਰਮੀਤ ਸਿੰਘ ਕਾਲਾ ਸੀਗੇ ਉਹਨਾਂ ਦਾ ਨਾਂ ਤਾਂ ਗੈਂਗਸਟਰਸ ਦੇ ਵਿੱਚ ਸੀਗਾ, ਪਰ ਮੈਂ ਇਸੇ ਘਰ ਬਹੁਤ ਵਾਰੀ ਆਇਆ ਤੇ ਇੱਕ ਵਾਰੀ ਮੈਨੂੰ ਬੁਲਾਇਆ ਗਿਆ ਸੀ ਜਦੋਂ ਗੁਰਮੀਤ ਸਿੰਘ ਨੇ ਇੱਥੇ ਬਲੱਡ ਕੈਂਪ ਕੀਤਾ ਸੀਗਾ। ਦੂਸਰੀ ਗੱਲ ਹੈ ਕਿ ਗੁਰਮੀਤ ਸਿੰਘ ਨਸ਼ਿਆਂ ਦੇ ਬਿਲਕੁਲ ਖਿਲਾਫ ਹੋ ਗਿਆ ਸੀਗਾ ਔਰ ਇਹਦੀ ਕੋਸ਼ਿਸ਼ ਸੀਗੀ ਕਿ ਪਿੰਡ ਪਿੰਡ ਜਾ ਕੇ ਜਿਹੜੇ ਨਸ਼ੇ ਹੈ, ਜਿਵੇਂ ਸਾਡਾ ਭਾਈ ਝੋਟਾ ਹੈਗਾ, ਇਹ ਸਾਰੇ ਇੱਕ ਮੰਚ ਦੇ ਉੱਤੇ ਖੜੇ ਹੋ ਗਏ ਸੀਗੇ ਕਿ ਅਸੀਂ ਨਸ਼ਿਆਂ ਨੂੰ ਬੰਦ ਕਰਨਾ। ਪਰ ਦੂਜੇ ਪਾਸੇ ਝੋਟੇ ਨੂੰ ਵੀ ਪੁਲਿਸ ਨੇ ਬਹੁਤ ਤੰਗ ਕੀਤਾ, ਫੜ ਕੇ ਜੇਲ੍ਹ 'ਚ ਵੀ ਦੇ ਦਿੱਤਾ। ਮੈਨੂੰ ਸਮਝ ਨਹੀਂ ਕਿ ਸਰਕਾਰ ਨਸ਼ਿਆਂ ਨੂੰ ਰੋਕਣਾ ਚਾਹੁੰਦੀ ਹੈ ਹੈਰੋਇਨ ਨੂੰ, ਜਾਂ ਇਸ ਦਾ ਵਧਾਵਾ ਚਾਹੁੰਦੀ ਹੈ। ਗੁਰਮੀਤ ਸਿੰਘ ਨੂੰ ਫੜ ਕੇ ਇੱਕ ਐਨਕਾਊਂਟਰ ਦੇ ਵਿੱਚ ਮਾਰ ਦੇਣਾ, ਮੈਂ ਸਮਝਦਾ ਕਿ ਇਹ ਰਵਾਇਤ, ਇਹ ਜਿਹੜੀ ਇੰਡੀਆ ਦੇ ਵਿੱਚ ਹਿੰਦੂਤਵਾ ਦੀ ਸਰਕਾਰ ਦੇ ਵਿੱਚ ਇਹ ਬੇਰਹਿਮੀ ਫੈਲ ਗਈ ਹੈ, ਇਸ ਨੂੰ ਖਤਮ ਕਰਨਾ ਪਊਗਾ। ਕਿਉਂ ਕਰਕੇ ਹੁਣ ਸਾਫ਼ ਜ਼ਾਹਰ ਹੋ ਗਿਆ ਹੈ ਕਿ ਇੰਡੀਆ ਦੀਆਂ ਖੁਫੀਆ ਏਜੰਸੀਆਂ ਨੇ ਬਾਹਰ ਦੇ ਮੁਲਕਾਂ ਦੇ ਵਿੱਚ, ਕੈਨੇਡਾ ਦੇ ਵਿੱਚ ਹਰਦੀਪ ਸਿੰਘ ਸਿੱਧੂ ਨੂੰ, ਫਿਰ ਮਲਕ ਨੂੰ ਤੇ ਸੁਖਦੂਲ ਸਿੰਘ ਨੂੰ ਉੱਥੇ ਸ਼ਹੀਦ ਕਰ ਦਿੱਤਾ ਔਰ ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਨੂੰ ਕਤਲ ਕੀਤਾ। ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਤੇ ਰੋਡੇ ਲਖਬੀਰ ਸਿੰਘ ਨੂੰ ਕਤਲ ਕੀਤਾ। ਇੱਥੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਤੇ ਸਾਡੇ ਪੰਜਾਬ ਦੇ ਵਿੱਚ ਮੂਸੇਵਾਲਾ ਸਾਹਿਬ ਨੂੰ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਹੁਣ ਇੰਡੀਆ ਦੀ ਸੱਜੇ ਪੱਖੀ ਹਿੰਦੂਤਵਾ ਸਰਕਾਰ ਮੋਦੀ ਦੀ ਇਹ ਸਿੱਧਾ ਕਤਲ ਕਰਾਉਣ ਲੱਗ ਪਈ ਹੈ। ਇਸ ਤੋਂ ਪਹਿਲਾਂ ਹੁਣੇ ਹੁਣ ਜੰਡਿਆਲੇ ਦੇ ਵਿੱਚ ਵੀ ਇੱਕ ਸਿੱਖ ਨੂੰ ਇਸ ਤਰ੍ਹਾਂ ਦੇ ਐਨਕਾਊਂਟਰ ਝੂਠੇ ਦੇ ਵਿੱਚ ਮਾਰਿਆ ਗਿਆ। ਫਿਰ ਤਰਨਤਾਰਨ ਸਾਹਿਬ ਦੇ ਇਲਾਕੇ ਦੇ ਵਿੱਚ ਵੀ ਇੱਕ ਸਿੱਖ ਨੂੰ ਇਸ ਤਰ੍ਹਾਂ ਐਨਕਾਊਂਟਰ ਦੇ ਵਿੱਚ ਮਾਰਿਆ ਗਿਆ। ਫਿਰ ਫਿਰੋਜ਼ਪੁਰ ਦੀ ਤਲਵੰਡੀ ਦੇ ਵਿੱਚ ਵੀ ਇੱਕ ਸਿੱਖ ਨੂੰ ਇਸ ਤਰ੍ਹਾਂ ਫੜ ਕੇ ਮਾਰ ਦਿੱਤਾ ਹੈਗਾ। ਔਰ ਜਿਹੜਾ ਬਾਰਡਰ ਹੈ, ਉੱਥੇ ਵੀ ਜਿਹੜੀ ਬੀਐਸਐਫ ਲੱਗੀ ਹੈ, ਜਦੋਂ ਕੋਈ ਇੱਧਰ ਇੰਡੀਆ ਨੂੰ ਆਉਂਦਾ ਹੈ ਪਾਕਿਸਤਾਨ ਕੰਨੀਓਂ, ਉਹ ਸਰੈਂਡਰ ਕਰਦਾ, ਹੱਥ ਉੱਤੇ ਚੱਕ ਦਿੰਦਾ ਹੈ, ਪਰ ਤਾਂ ਵੀ ਬੀਐਸਐਫ ਉਹਨਾਂ ਨੂੰ ਮਾਰ ਦਿੰਦੀ ਹੈ। ਇਹਦੇ ਬਾਰੇ ਅਸੀਂ ਐਫ ਆਈ ਆਰਾਂ ਵੀ ਦਰਜ ਕਰਵਾਈਆਂ ਹੈਗੀਆਂ। ਸੋ ਜਿਹੜੇ ਮੁਲਕ ਦੇ ਵਿੱਚ ਇਸ ਤਰ੍ਹਾਂ ਫੜ ਫੜ ਕੇ ਬੰਦੇ ਮਾਰਨੇ ਸ਼ੁਰੂ ਕਰ ਦੇਣ, ਖਾਸ ਕਰਕੇ ਘੱਟ ਗਿਣਤੀ ਦੇ, ਤਾਂ ਫਿਰ ਉਹੋ ਜਿਹਾ ਮਾਹੌਲ ਪੈਦਾ ਹੋ ਜਾਂਦਾ ਹੈ ਕਿ ਹੁਣ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ ਹਿਜਰਤ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਸੈਂਕੜਿਆਂ ਦੇ ਹਿਸਾਬ ਦੇ ਵਿੱਚ ਸਾਡੇ ਨੌਜਵਾਨ ਬੱਚੇ ਬਾਹਰ ਦੇ ਮੁਲਕਾਂ 'ਚ ਜਾ ਰਹੇ ਆ, ਕਿਉਂ ਕਰਕੇ ਉਹ ਸਮਝਦੇ ਆ ਕਿ ਸਾਡੀ ਜ਼ਿੰਦਗੀ ਇੱਥੇ ਸੁਰੱਖਿਅਤ ਨਹੀਂ ਹੈ। ਸਾਡੀ ਮੰਗ ਹੈ ਕਿ ਇਹ ਜਿਹੜਾ ਕਤਲ ਕੀਤਾ ਗਿਆ ਝੂਠਾ ਐਨਕਾਊਂਟਰ ਗੁਰਮੀਤ ਸਿੰਘ ਦਾ, ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਵੇ, ਜਿਹਦੇ ਨਾਲ ਸਾਡੇ ਤੇ ਵਿਸ਼ਵਾਸ ਬੱਝੇ ਕਿ ਇਹ ਸਹੀ ਐਨਕਾਊਂਟਰ ਹੈ ਕਿ ਇਹਨੂੰ ਫੜ ਕੇ ਮਾਰਿਆ ਗਿਆ। ਜਿੱਥੋਂ ਤੱਕ ਮੇਰੀ ਇਨਫੋਰਮੇਸ਼ਨ ਹੈ ਬਤੌਰ ਮੈਂਬਰ ਪਾਰਲੀਮੈਂਟ ਇਸ ਇਲਾਕੇ ਦੀ, ਪੁਲਿਸ ਨੇ ਇਸ ਨੂੰ ਪਹਿਲਾਂ ਕਾਬੂ ਕਰ ਲਿਆ ਸੀਗਾ, ਤਾਂ ਫਿਰ ਉਸ ਤੋਂ ਬਾਅਦ ਇਸ ਨੂੰ ਮਾਰਿਆ।
ਮੇਰੇ ਕੋਲੇ ਇਹ ਵੀ ਇਤਲਾਹ ਹੈ ਕਿ ਜਦੋਂ ਇਹ ਘੇਰੇ 'ਚ ਆ ਗਿਆ ਗੁਰਮੀਤ ਸਿੰਘ, ਤਾਂ ਇਹਨੇ ਹੱਥ ਚੱਕੇ ਚੱਕਤੇ ਸੀਗੇ ਕਿ ਮੈਂ ਸਰੈਂਡਰ ਕਰਦਾ। ਬਾਵਜੂਦ ਉਸ ਦੇ ਪੁਲਿਸ ਨੇ ਕਾਇਰਤਾ ਦਿਖਾਈ ਹੈ ਕਿ ਇਸ ਬੰਦਾ ਜਿਹੜਾ ਅੱਗੇ ਸਰੈਂਡਰ ਕਰਨ ਲੱਗਿਆ, ਉਹਨੂੰ ਗੋਲੀਆਂ ਦੇ ਨਾਲ ਭੁੰਨ ਕੇ ਮਾਰ ਦਿੱਤਾ ਗਿਆ। ਸੋ ਅਸੀਂ ਸਿੱਖ ਹਾਂ ਜਿਹੜੇ, ਅਸੀਂ ਸਮਝਦੇ ਹਾਂ ਕਿ ਸਾਡੀ ਸੁਰੱਖਿਆ ਹੁਣ ਬੜੇ ਖਤਰੇ ਦੇ ਵਿੱਚ ਹੈ ਤੇ ਕਿਸੇ ਵੇਲੇ ਵੀ ਸਾਨੂੰ ਮਾਰ ਦਿੱਤਾ ਜਾ ਸਕਦਾ ਹੈਗਾ। ਜਿੱਥੋਂ ਤੱਕ ਮੇਰਾ ਸਵਾਲ ਹੈ, ਮੈਨੂੰ ਡਰ ਨਹੀਂ ਲੱਗਦਾ ਹੈਗਾ ਜੇ ਮੈਨੂੰ ਮਾਰ ਦੇਣਗੇ, ਕਿਉਂ ਕਰਕੇ ਜੇ ਮਾਰ ਦੇਣਗੇ ਤਾਂ ਫਿਰ ਖਾਲਿਸਤਾਨ ਦੀ ਮੰਜ਼ਿਲ ਨੇੜੇ ਆ ਜਾਊਗੀ। ਸੋ ਮੈਨੂੰ ਆਪਣਾ ਡਰ ਮੋਦੀ ਸਾਹਿਬ, ਅਮਿਤ ਸ਼ਾਹ ਜੀ ਬਿਲਕੁਲ ਨਹੀਂ ਹੈ। ਇਹਦਾ ਅਸਰ ਗਲਤ ਪਊਗਾ ਜੇ ਤੁਸੀਂ ਇਸ ਤਰ੍ਹਾਂ ਦੇ ਕੰਮ ਕੀਤੇ ਤਾਂ ਫਿਰ ਸਿੱਖ ਜਿਹੜੇ ਹੈਗੇ ਆ ਇਹ ਭੁੱਲਦੇ ਨਹੀਂ। ਇਹ ਫਿਰ ਤੁਸੀਂ ਵੀ ਸਮਝ ਲਓ ਕਿ ਤੁਹਾਡੀ ਸੁਰੱਖਿਆ ਵਧਾਉਣੀ ਪਊਗੀ ਤੇ ਤੁਹਾਨੂੰ ਬਾਹਰ ਨਹੀਂ ਨਿਕਲਣ ਦੇਣਾ, ਕਿਉਂ ਕਰਕੇ ਇਹੋ ਜਿਹੇ ਕਤਲ ਜਿਵੇਂ ਹੁਣ ਭਗਵੰਤ ਸਿੰਘ ਮਾਨ ਵੀ ਉਸੇ ਲੀਹ ਦੇ ਉੱਤੇ ਚੱਲ ਪਏ ਹੈ, ਤੇ ਮੈਨੂੰ ਲੱਗਦਾ ਹੈਗਾ ਕਿ ਇਹੋ ਜਿਹੀ ਸਰਕਾਰ ਜਿਹੜੀ ਆਪਣੇ ਬੱਚਿਆਂ ਨੂੰ ਜਿਵੇਂ ਸੱਪਣੀ ਆਪਣੇ ਬੱਚਿਆਂ ਨੂੰ ਖਾ ਜਾਂਦੀ ਹੈ, ਇਹ ਉਹੋ ਜਿਹੀ ਸਰਕਾਰ ਬਣ ਗਈ ਹੈ ਜਿਹੜੀ ਬੇਰਹਿਮੀ ਦੇ ਨਾਲ ਸਾਡੇ ਨੌਜਵਾਨ ਬੱਚਿਆਂ ਨੂੰ ਮਾਰ ਰਹੀ ਹੈ। ਮੈਂ ਗੁਰਮੀਤ ਸਿੰਘ ਦੇ ਪਾਪਾ ਜੀ ਨੂੰ ਵੀ ਮਿਲਿਆ, ਮਾਮਾ ਨੂੰ ਵੀ ਮਿਲਿਆ, ਉਹਨਾਂ ਦੇ ਘਰ ਵਾਲਿਆਂ ਨੂੰ ਵੀ ਮਿਲਿਆ ਤੇ ਉਹਨਾਂ ਦੀ ਇਕਲੌਤੀ ਧੀ ਜਿਹੜੀ ਇਹ ਬੈਂਗਲੌਰ ਪੜ੍ਹ ਪੜ੍ਹ ਰਹੀ ਸੀ ਉਹ ਵੀ ਆ ਗਈ ਹੈ, ਉਹਨੂੰ ਵੀ ਮਿਲਿਆ ਹੋਇਆ। ਔਰ ਸਾਰੇ ਤੁਸੀਂ ਦੇਖਿਓ ਇੱਥੇ ਜਿੰਨੇ ਵੀ ਆਪਣੇ ਸ਼ਹਿਰ ਦੇ ਨਾਗਰਿਕ ਹੈਗੇ ਹੈ, ਬੈਠੇ ਹੋਏ ਹੈ ਤੇ ਬੜੇ ਅਫਸੋਸ ਦੇ ਵਿੱਚ ਹੈਗੇ ਹੈ। ਸੋ ਮੈਂ ਚਾਹੁੰਦਾ ਕਿ ਹਾਈ ਕੋਰਟ ਦੇ ਵਿੱਚ ਰਿਟ ਹੋਵੇ ਤੇ ਇਹਦੀ ਜੁਡੀਸ਼ੀਅਲ ਇਨਕੁਆਇਰੀ ਇਸ ਫੇਕ ਐਨਕਾਊਂਟਰ ਦੀ ਹੋਵੇ।
ਮਾਨ ਸਾਹਿਬ, ਪਰਿਵਾਰ ਦੁਬਾਰਾ ਪੋਸਟਮਾਰਟਮ ਦੀ ਮੰਗ ਕਰ ਰਿਹਾ ਕਿ ਮੈਡੀਕਲ ਕਾਲਜ ਤੋਂ ਕੀਤਾ ਜਾਵੇ, ਕਿਵੇਂ ਲੱਗਦਾ ਕਿ ਇਹ ਮੰਗ?
ਬਿਲਕੁਲ ਜਾਇਜ਼ ਹੈ, ਕਿਉਂ ਕਰਕੇ ਉਹ ਸਮਝਦੇ ਹੈ ਕਿ ਨਜਾਇਜ਼ ਉਹਦੇ ਨਾਲ ਹੋਇਆ, ਕਿਉਂ ਕਰਕੇ ਉਹਨੇ ਹੱਥ ਉੱਤੇ ਚੱਕ ਦਿੱਤੇ ਸੀਗੇ, ਉਸ ਤੋਂ ਮਗਰੋਂ ਉਹਨੂੰ ਇਹ ਸ਼ਹੀਦ ਕੀਤਾ ਗਿਆ ਹੈ। ਇਹ ਬਿਲਕੁਲ ਜਾਇਜ਼ ਡਿਮਾਂਡ ਹੈ ਉਹਨਾਂ ਦੀ।
ਲੱਗਦਾ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਹੈ, ਪਰਿਵਾਰ ਦਾ ਸਾਥ ਆਉਣ ਵਾਲੇ ਦਿਨਾਂ ਦੇ ਵਿੱਚ ਕਿਵੇਂ ਜਾਂ ਇਸ ਕੇਸ ਨੂੰ ਲੜਨ ਲਈ ਅੱਗੇ ਵੱਧ ਸਕਦੀ ਆ?
ਹਾਂ, ਜੇ ਅੱਗੇ ਕਰਨਗੇ ਅਸੀਂ ਜ਼ਰੂਰ ਇਹਨਾਂ ਦੇ, ਅੱਜ ਵੀ ਇਸੇ ਕਰਕੇ ਇੱਥੇ ਬੈਠੇ ਹਾਂ ਅਸੀਂ। ਮੇਰਾ ਫਰਜ਼ ਵੀ ਹੈ ਬਤੌਰ ਐਮਪੀ ਇੱਥੇ ਬੈਠਣਾ ਤੇ ਇਹਨਾਂ ਨੂੰ ਥੋੜ੍ਹਾ ਬਹੁਤਾ ਜਿੰਨਾ ਕੁ ਵੀ ਮੈਂ ਹੋ ਸਕਦਾ ਪਿਆਰ ਤੇ ਸੁੱਖ ਦੇ ਸਕਾਂ।
ਮਾਨ ਸਾਹਿਬ, ਨਗਰ ਕੌਂਸਲ ਧਨੌਲਾ ਦੇ ਵਿੱਚ ਵੀ ਅਹਿਮ ਅਹਿਮੀਅਤ ਰੱਖਦੇ ਸੀ ਧਨੌਲਾ ਕਾਲਾ, ਤੇ ਕਿਵੇਂ ਦੇਖਦੇ ਹੈਗੇ ਹੋ?
ਹਾਂ, ਬੜਾ ਮੌਜੂਦ ਆਦਮੀ ਸੀਗੀ, ਸਾਰਾ ਇਹਦੇ ਪਰਿਵਾਰ ਮੈਂਬਰ ਸੀਗੇ ਕੌਂਸਲ ਦੇ ਤੇ ਬਹੁਤ ਅੱਛਾ ਸੀ। ਥੋੜੇ ਦਿਨ ਹੀ ਹੋਏ ਆ, ਮੈਂ ਬਲੱਡ ਕੈਂਪ ਇੱਥੇ ਲਾਇਆ ਸੀ, ਇਸੇ ਕੁਰਸੀ ਤੇ ਇਸੇ ਕਮਰੇ 'ਚ ਬੈਠਾ ਸੀਗਾ, ਇੱਥੇ ਹੀ ਕਾਲਾ ਬੈਠਾ ਸੀਗਾ ਤੇ ਮੇਰੇ ਨਾਲ ਗੱਲਾਂ ਬਾਤਾਂ ਕੀਤੀਆਂ ਸੀਗੀਆਂ ਤੇ ਮੈਨੂੰ ਤਾਂ ਉਹਦਾ ਸੁਭਾਅ ਬਹੁਤ ਚੰਗਾ ਲੱਗਿਆ, ਕਿਉਂ ਕਰਕੇ ਉਹ ਕਹਿੰਦਾ ਹੁਣ ਮੈਂ ਜਿਹੜੇ ਨਸ਼ੇ ਹੈ ਇੱਧਰਲੇ ਪਾਸੇ ਵੀ ਮੈਂ ਚੱਲਣਾ ਕਿ ਇਹ ਛਡਾਏ ਜਾਣ। ਉਸ ਨੇ ਜੋ ਪੁਰਾਣਾ ਉਹਦੇ ਤੇ ਇਲਜ਼ਾਮ ਲੱਗਦਾ ਸੀ ਉਹਦੇ ਤੋਂ ਨਿੱਤਰ ਕੇ ਬਾਹਰ ਆ ਚੁੱਕਿਆ ਸੀ ਤੇ ਹੁਣ ਕੋਈ ਲੋੜ ਨਹੀਂ ਸੀਗੀ ਕਿ ਉਹਨੂੰ ਝੂਠੇ ਮੁਕਾਬਲੇ ਦੇ ਵਿੱਚ ਚਿੱਤ ਕਰਨ ਦੀ।
ਪਰਿਵਾਰ ਮਾਨ ਸਾਹਿਬ, ਪਰਿਵਾਰ ਦਾ ਇਹ ਵੀ ਕਹਿਣਾ ਵੀ ਉਹਨੇ ਅੱਜ ਸਰੈਂਡਰ ਕਰਨਾ ਸੀ ਕੋਰਟ ਦੇ ਵਿੱਚ।
ਮੈਂ ਦੱਸਿਆ ਤਾਂ ਹੈ ਕਿ ਇਹ ਜਦੋਂ ਪੁਲਿਸ ਦਾ ਘੇਰਾ ਪੈ ਗਿਆ, ਉਸ ਨੇ ਹੱਥ ਉੱਤੇ ਕੀਤੇ ਹੈ ਤੇ ਸਰੈਂਡਰ ਦੇ, ਪਰ ਪੁਲਿਸ ਨੇ ਬਾਵਜੂਦ ਉਸ ਨੂੰ ਮਾਰਤਾ। ਮੈਨੂੰ ਇਹ ਵੀ ਪਤਾ ਲੱਗਿਆ ਤਿੰਨ ਚਾਰ ਦਿਨ ਪਹਿਲਾਂ ਮੇਰੇ ਕੋਲੇ ਆਉਣਾ ਚਾਹੁੰਦਾ ਸੀਗਾ ਕਿ ਮੈਂ ਉਸ ਨੂੰ ਇਹ ਕਾਨੂੰਨ ਦੇ ਹਵਾਲੇ ਪੇਸ਼ ਕਰਾਂ ਜਿਹਦੇ ਨਾਲ ਉਹਦੀ ਜਾਨ ਨਾ ਜਾ ਸਕੇ। ਉਹ ਕਾਨੂੰਨ ਤੋਂ ਭਗੌੜਾ ਨਹੀਂ ਸੀ। ਜੇ ਉਹ ਕਹਿ ਰਿਹਾ ਸੀਗਾ ਕਿ ਮੈਂ ਸਿਮਰਨਜੀਤ ਸਿੰਘ ਮਾਨ ਕੋਲੇ ਜਾਣਾ ਹੈ ਤੇ ਮੈਂ ਕਾਨੂੰਨ ਦੇ ਪੇਸ਼ ਹੋਣਾ, ਸੋ ਭਗੌੜਾ ਵੀ ਹੈ ਨਹੀਂ ਸੀਗਾ।
ਮਾਨ ਸਾਹਿਬ, ਅਹ ਜਿਹੜਾ ਫੇਕ ਐਨਕਾਊਂਟਰ ਤੁਸੀਂ ਕਿਹਾ ਹੈਗਾ, ਅੱਗੇ ਵੀ ਜਿਹੜੇ ਨੌਜਵਾਨਾਂ ਤੇ ਕਿ ਫੇਕ ਐਨਕਾਊਂਟਰ ਕੀਤੇ ਜਾ ਸਕਦੇ ਹੈ ਕਿਵੇਂ ਪੰਜਾਬ ਦੇ ਵਿੱਚ?
ਇਹ ਤਾਂ ਜੀ ਇਹ ਜੇ ਆਪਾਂ ਤਕੜੇ ਹੋਵਾਂਗੇ, ਹੁਣ ਆਪਾਂ ਵੋਟ ਹੀ ਉਹਨਾਂ ਪਾਰਟੀਆਂ ਨੂੰ ਪਾਉਂਦੇ ਆ ਜਿਹੜੇ ਇਹ ਫੇਕ ਐਨਕਾਊਂਟਰਸ ਦੇ ਵਿੱਚ ਆਪਣਾ ਰੱਖਦੇ ਆ। ਤੇ ਕਿਸੇ ਨੇ ਤਾਂ ਨਹੀਂ ਸੀ ਕਿਹਾ ਕਿ ਆਮ ਪਾਰਟੀ ਝਾੜੂ ਨੂੰ ਵੋਟਾਂ ਪਾ ਦਿਓ। ਜਿਹੜੀ ਪਾਰਟੀ ਤੁਹਾਨੂੰ ਸਾਫ਼ ਪਤਾ ਸਾਰਿਆਂ ਨੂੰ ਜਿਹੜਾ ਇਹੋ ਜਿਹੇ ਕੰਮ ਦੇ ਵਿੱਚ ਨਹੀਂ ਆਉਂਦੀ, ਇਹਦੀ ਮੁਖਾਲਫਤ ਕਰਦੀ ਹੈ, ਤੇ ਅਸੀਂ ਕਾਨੂੰਨ ਇਹੋ ਜਿਹਾ ਚਾਹੁੰਦੇ ਹਾਂ ਕਿ ਹਰੇਕ ਦੀ ਸੁਣੀ ਜਾਵੇ ਤੇ ਹਰੇਕ ਨੂੰ ਇਨਸਾਫ ਮਿਲੇ ਤੇ ਇਹੋ ਜਿਹੇ ਗਲਤ ਕੰਮ ਬਿਲਕੁਲ ਨਾ ਕੀਤੇ ਜਾਣ।
ਮਾਨ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਕੀ ਰਣਨੀਤੀ ਰਹੇਗੀ ਸ- ਸ਼੍ਰੋਮਣੀ ਅਕਾਲੀ ਦਲ ਦੀ ਅਹ, ਕਾਲਾ ਮਾਨ ਦੇ ਸੰਬੰਧੀ?
ਕਦੇ ਬਾਰੇ ਜੀ?
ਅਹ, ਰਣਨੀਤੀ ਕੀ ਰਹੂਗੀ ਜੀ ਪਰਿਵਾਰ ਦੇ ਨਾਲ ਤੁਸੀਂ ਅਹ, ਜਿਹੜਾ ਆਉਣ?
ਹੁਣ ਮੈਂ ਆਇਆ ਕਿ ਸਵੇਰ ਦਾ ਤਾਂ ਬੈਠਾ, ਆਹੀ ਰਣਨੀਤੀ ਹੈ।
ਠੀਕ ਹੈ ਜੀ।
ਮੈਂ ਬੈਠਾ, ਜੇ ਮੇਰੀ ਲੋੜ ਹੈ ਮੈਨੂੰ ਦੱਸਣਗੇ ਕੁਛ ਤੇ ਮੈਂ ਅੱਗੇ ਵਧੂੰਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਹੁਣ ਇਹਨਾਂ ਦੀ ਖਿਦਮਤ ਦੇ ਵਿੱਚ ਤਾਂ ਮੈਂ ਬੈਠਾ, ਹੁਣ ਮੈਨੂੰ ਬਹੁਤ ਦੁੱਖ ਹੈ ਤਦੇ ਮੈਂ ਇੱਥੇ ਆ ਕੇ ਬੈਠਾ।
ਧੰਨਵਾਦ। ਧੰਨਵਾਦ।
ਹਾਂ।